ਸਤਿਨਾਮ ਵਾਹਿਗੁਰੂ ਜੀ, ਵਾਹਿਗੁਰੂ ਸਾਹਿਬ ਜੀ। ਨਿਮਾਣਿਓ ਕੇ ਮਾਨ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ, ਗੁਰੂ ਗਰੀਬ ਨਿਵਾਜ ਜੀਓ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ।
ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ। ਗੁਰੂ ਨਾਨਕ ਕੀ ਵਡਿਆਈ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ। ਜਪੋ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਦੀਨਨ ਕੀ ਪ੍ਰਤਿਪਾਲ ਕਰੇ ਨਿਤ ਸੰਤ ਉਬਾਰ, ਗਨੀ ਮਨ ਗਾਰੇ, ਪਸ਼ ਪਸ਼ੂ ਨਗ ਨਾਗ ਨਰਾਧਪ ਸਰਬ ਸਮੈ ਸਭ ਕੋ ਪ੍ਰਤਿਪਾਰੇ। ਹੇ ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਰਕੇ ਨਹੀਂ ਕਰੇ ਵਿਚਾਰੇ, ਦੀਨ ਦਿਆਲ ਦਇਆਨੰਦ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ। ਬੇਨਤੀ ਮੇਰੀ ਹੈ ਬੇਨਤੀ ਸੰਗਤੇ ਗੁਰਾਂ ਦੀਏ, ਕਹਿ ਦਿਓ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਜੀ।
ਜ਼ਰੇ ਜ਼ਰੇ ਵਿੱਚ ਨਜ਼ਰੀਂ ਆਵਣ ਤੇਰੀਆਂ ਬੇਪਰਵਾਹੀਆਂ, ਪਰ ਓ ਵੇਖਣ ਵਾਲੀਆਂ ਅੱਖੀਆਂ ਕਿਸੇ ਕਿਸੇ ਨੂੰ ਲਾਈਆਂ। ਪਿਆਰ ਤੇਰੇ ਨੇ ਮਨ ਮੇਰੇ ਨੂੰ ਐਸਾ ਮੋਹਿਆ ਸਾਈਆਂ, ਆਖਾਂ ਜੀਵਾਂ ਵਿਸਰੈ ਮਰ ਜਾਂ, ਸਹਿ ਨਾ ਸਕਾਂ ਜੁਦਾਈਆਂ।
ਤੇਰੇ ਉਪਾਸ਼ਕਾਂ ਨੂੰ ਹਰ ਥਾਂ ਦੀਦਾਰ ਤੇਰਾ, ਤੇਰੇ ਉਪਾਸ਼ਕਾਂ ਨੂੰ ਹਰ ਥਾਂ ਦੀਦਾਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਤੇਰੇ ਉਪਾਸ਼ਕਾਂ ਨੂੰ ਹਰ ਥਾਂ ਦੀਦਾਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਮੋਦੀ ਦੀ ਹੱਟ ਬੈਠਾ ਭਰ ਭਰ ਕੇ ਤੋਲਦਾ ਸੈਂ, ਤੇ ਸ਼ਬਦ ਮਿੱਠੇ ਮਿੱਠੇ ਰਸਨਾ ਚੋਂ ਬੋਲਦਾ ਸੈਂ, ਤੇ ਸ਼ਬਦ ਮਿੱਠੇ ਮਿੱਠੇ ਰਸਨਾ ਚੋਂ ਬੋਲਦਾ ਸੈਂ।
ਮੈਂ ਹਾਂ ਦਾਤਾਰ ਤੇਰਾ, ਮੈਂ ਹਾਂ ਦਾਤਾਰ ਤੇਰਾ।
ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਲੱਲੋ ਗਰੀਬ ਕਿਰਤੀ ਗਲ ਨਾਲ ਤੂੰ ਲਗਾਇਆ, ਤੇ ਮਲਕ ਮਾਇਆ ਧਾਰੀ ਦੇ ਮੂੰਹ ਤੇ ਕਹਿ ਸੁਣਾਇਆ, ਤੇ ਮਲਕ ਮਾਇਆ ਧਾਰੀ ਦੇ ਮੂੰਹ ਤੇ ਕਹਿ ਸੁਣਾਇਆ।
ਭਾਗੋ ਲੈ ਡੁੱਬੇਗਾ ਤੈਨੂੰ ਹੰਕਾਰ ਤੇਰਾ।
ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ।
ਹਾਂ ਕੁਰਬਾਨ ਕੋਦਰੇ ਤੋਂ, ਹਾਂ ਕੁਰਬਾਨ ਕੋਦਰੇ ਤੋਂ, ਖੀਰਾਂ ਤੇ ਮਾਲ ਪੂੜੇ ਤੇਰੀ ਨਜ਼ਰ ਵਿੱਚ ਬਾਬਾ ਮਾਇਆ ਦੇ ਮਾਨ ਕੂੜੇ। ਕੁਰਬਾਨ ਕੋਦਰੇ ਤੋਂ, ਖੀਰਾਂ ਤੇ ਮਾਲ ਪੂੜੇ, ਤੇਰੀ ਨਜ਼ਰ ਵਿੱਚ ਬਾਬਾ ਮਾਇਆ ਦੇ ਮਾਨ ਕੂੜੇ, ਤੇਰੀ ਨਜ਼ਰ ਵਿੱਚ ਬਾਬਾ ਮਾਇਆ ਦੇ ਮਾਨ ਕੂੜੇ।
ਭੁੱਖਾ ਪਿਆਰ ਦਾ ਏ ਹਿਰਦਾ ਮੁਰਾਰ ਤੇਰਾ,
ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ।
ਨੈਣਾ ਚੋਂ ਰਹਿਮਤਾਂ ਦੇ ਛੱਟੇ ਜਦੋਂ ਤੂੰ ਮਾਰੇ, ਕੌਡੇ ਜਿਹੇ ਰਾਖਸ਼ਾਂ ਦੇ ਤਪਦੇ ਕੜਾਹੇ ਠਾਰੇ, ਕੌਡੇ ਜਿਹੇ ਰਾਖਸ਼ਾਂ ਦੇ ਤਪਦੇ ਕੜਾਹੇ ਠਾਰੇ।
ਇੱਕੋ ਇਸ਼ਾਰਾ ਕਾਫੀ ਐ ਬਖਸ਼ਣਹਾਰ ਤੇਰਾ।
ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਹਾਂ ਕਲਯੁਗ ਵਿੱਚ ਆਣ ਕੇ, ਹਾਂ ਕਲਯੁਗ ਵਿੱਚ ਆਣ ਕੇ ਤੇ ਤੂੰ ਇੱਕ ਸੱਚ ਦੇ ਪੁਜਾਰੀ, ਹਉਮੈ ਤੇ ਈਰਖਾ ਵਿੱਚ ਸੜਦੀ ਮਖਲੂਕ ਠਾਰੀ।
ਆਦਿ ਨਿਰੰਜਨ ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੈ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ, ਬਿਧ ਲੋਕ ਸੁਣਿਓ ਸਭ ਦਰਸ਼ਨ ਪਾਇਓ। ਸੰਗਤ ਪਾਏ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਾਰ ਕੈ ਮੂਰਤ ਹੈ ਜਗ ਆਇਓ।
ਨਾਮ ਲਿਏ ਸਤਿਗੁਰ ਨਾਨਕ ਕਾ, ਦੁੱਖ ਰੋਗ ਸਭ ਮਿਟਨ ਭਿਆਨਕ। ਨਾਮ ਲਿਏ ਸਤਿਗੁਰ ਨਾਨਕ ਕਾ, ਚਾਰ ਪਦਾਰਥ ਮਿਲਨ ਅਚਾਨਕ। ਨਾਮ ਲਿਏ ਸਤਿਗੁਰ ਨਾਨਕ ਕਾ, ਹੰਸ ਖਾਏ ਚੁਗ ਮੋਤੀ ਮਾਨਕ। ਸਾਰੀ ਸੰਗਤ ਗੱਜ ਕੇ ਆਖੋ, ਧੰਨ ਸ੍ਰੀ ਗੁਰੂ ਬਾਬਾ ਨਾਨਕ, ਧੰਨ ਸ੍ਰੀ ਗੁਰੂ ਬਾਬਾ ਨਾਨਕ, ਧੰਨ ਸ੍ਰੀ ਗੁਰੂ ਬਾਬਾ ਨਾਨਕ। ਕਲਯੁਗ ਵਿੱਚ ਆਣ ਕੇ ਤੇ ਤੂੰ ਸੱਚ ਦੇ ਪੁਜਾਰੀ, ਹਉਮੈ ਤੇ ਈਰਖਾ ਵਿੱਚ ਸੜਦੀ ਮਖਲੂਕ ਠਾਰੀ, ਹਉਮੈ ਤੇ ਈਰਖਾ ਵਿੱਚ ਸੜਦੀ ਮਖਲੂਕ ਠਾਰੀ।
ਸੀਤਲ ਦਾ ਆਸਰਾ ਹੈ ਇੱਕੋ ਦਵਾਰ ਤੇਰਾ,
ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ। ਤੇਰੇ ਉਪਾਸ਼ਕਾਂ ਨੂੰ ਹਰ ਥਾਂ ਦੀਦਾਰ ਤੇਰਾ। ਘਟ ਘਟ ਵਿੱਚ ਜੋਤ ਤੇਰੀ, ਹਰ ਦਿਲ ਵਿੱਚ ਪਿਆਰ ਤੇਰਾ, ਹਰ ਦਿਲ ਵਿੱਚ ਪਿਆਰ ਤੇਰਾ, ਹਰ ਦਿਲ ਵਿੱਚ ਪਿਆਰ ਤੇਰਾ। ਹੋ ਹੋ।
ਵਾਹਿਗੁਰੂ ਜੀ, ਵਾਹਿਗੁਰੂ। ਕਾਦਰੇ ਮੁਤਲਕ ਮਾਹੇ ਜਲੀ ਸ਼ਾਹੇ ਖੁਬਾਂ ਹਸਤੀ ਮੁਕੱਦਸ ਲਾ ਇੰਤਹਾ ਪਰਮ ਪੂਜਿਆ ਪਾਦ ਵਾਲੀਏ ਕੁਲ ਆਲਮ ਹਜੂਰੇ ਅਨਵਰ ਸਰਵਰੇ ਕਾਇਨਾਤ ਸ਼ਾਹਿਨਸ਼ਾਹੇ ਦੋ ਆਲਮ ਰਾਜਾਨ ਰਾਜ ਪਾਨਾਨ ਪਾਨ ਦੇਵਾਨ ਦੇਵ ਉਪਮਾ ਮਹਾਨ ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਸੁਭਾਈਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਜਿਨ੍ਹਾਂ ਦੇ ਪਾਵਨ ਹਜੂਰ ਜੁੜ ਕਰਕੇ ਮਹਾਨ ਪਵਿੱਤਰ ਆਤਮਾ ਪੂਰਨ ਬ੍ਰਹਮ ਗਿਆਨੀ ਤਤ ਬੇਤੇ ਬੰਦਗੀ ਦੇ ਕੁਤਬੀ ਸਿਤਾਰੇ ਬਾਬਾ ਦਲੇਰ ਸਿੰਘ ਸਾਹਿਬ ਜੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਵਾਸਤੇ ਆਪ ਰੱਬ ਦੀ ਪਾਵਨ ਪਵਿੱਤਰ ਬਾਰਗਾਹ ਅੰਦਰ ਜੁੜ ਬੈਠੇ ਹੋ। ਰੱਬ ਕਹਿਣ ਤੋਂ ਭਾਵ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ। ਆਓ ਜਿਤਨੇ ਮਾਈ ਭਾਈ ਪੰਡਾਲ ਵਿੱਚ ਜਾਂ ਜਿੱਥੋਂ ਤੱਕ ਆਵਾਜ਼ ਆ ਰਹੀ ਹੈ, ਕੋਈ ਰਸਨਾ ਵਾਂਝੀ ਨਾ ਰਹੇ। ਕੁਝ ਕਹਿਣ ਦੀ ਆਗਿਆ ਪ੍ਰਦਾਨ ਕਰਦੇ ਹੋਏ ਪਿਆਰ ਵਿੱਚ ਆਓ, ਗੱਜ ਕੇ ਗਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੀ ਭਾਵਨਾ ਦੇ ਨਾਲ ਆਪ ਗੁਰੂ ਕੀ ਸੰਗਤ, ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਵੀਰ ਜੁੜ ਬੈਠੇ ਹੋ। ਇਹ ਭਾਵਨਾ ਬਣਦੀ ਕਿਵੇਂ, ਭਾਵਨਾ ਉੱਚਦੀ ਕਿਵੇਂ ਹੈ, ਇਹਦੀ ਇੱਕ ਉਦਾਹਰਨ ਦੇ ਕੇ ਤੇ ਜਲਦੀ ਦੇ ਨਾਲ ਇਤਿਹਾਸ ਦਾ ਪੱਤਰਾ ਖੋਲ ਦਿੰਦਾ। ਇੱਕ ਮੁੰਡਾ ਬੈਠਾ ਬੜੀ ਉੱਚੀ ਪਹਾੜੀ ਦੇ ਵਿੱਚ, ਤੇ ਪਹਾੜੀ ਤੇ ਉਹਦਾ ਆਪਣਾ ਹੀ ਕਾਰੋਬਾਰ, ਆਪਣਾ ਹੀ ਬਿਜ਼ਨਸ ਹੈ। ਪੁਰਖਿਆਂ ਵੱਲੋਂ ਦਿੱਤੀਆਂ ਹੋਈਆਂ ਭੇਡਾਂ ਬੱਕਰੀਆਂ ਚਾਰ ਕੇ ਗੁਜ਼ਾਰਾ ਕਰਦਾ, ਦੁੱਧ ਪਾ ਕੇ ਗੁਜ਼ਾਰਾ ਕਰਦਾ। ਇੱਕ ਦਿਨ ਛੰਨ ਵਿੱਚ ਬੈਠੇ ਬੈਠੇ ਦੇ ਮਨ ਵਿੱਚ ਖਿਆਲ ਆਇਆ, ਮਨਾ ਇਹ ਉਹ ਛੰਨ ਹੈ ਜਿਹਦੇ ਵਿੱਚ ਦਾਦੇ ਬਾਬੇ ਮਰ ਗਏ ਹੋਣਗੇ, ਇਹ ਉਹੀ ਛੰਨ ਹੈ ਜਿਹਦੇ ਵਿੱਚ ਮੇਰਾ ਪਿਤਾ ਮਰ ਗਿਆ, ਕਮਾਈ ਕਰਦਾ, ਮਾਤਾ ਵੀ ਤੁਰ ਗਈ, ਇਕੱਲਾ ਤੁਰਿਆ ਗਿਆ, ਚਾਚਿਆਂ ਤਾਇਆਂ ਨੇ ਸਾਂਭਿਆ ਨਹੀਂ। ਸਤਿਕਾਰਯੋਗ ਖਾਲਸਾ ਜੀ, ਮਨ ਵਿੱਚ ਖਿਆਲ ਆਇਆ ਕਿ ਮਨਾ ਤੂੰ ਵੀ ਇਸ ਤਰ੍ਹਾਂ ਮਰ ਜਾਵੇਂਗਾ। ਦੁਨੀਆ ਦੇ ਲੋਕ ਕਹਿੰਦੇ ਨੇ ਵੀ ਰੱਬ ਹੈ, ਰੱਬ ਪਰਮਾਤਮਾ ਅੱਲਾਹ ਤਾਲਾ ਹੈ, ਜੇ ਹੈ ਤੇ ਦਿਸਦਾ ਕਿਉਂ ਨਹੀਂ? ਉਹ ਨਿਰਗੁਣ ਸਰੂਪ ਵੀ ਹੈ, ਸਰਗੁਣ ਸਰੂਪ ਵੀ ਹੈ, ਉਹ ਦੀਂਦਾ ਕਿਉਂ ਨਹੀਂ? ਫਿਰ ਉਹਨੇ ਆਖਿਆ, ਮਨਾ ਇੱਕ ਵਾਰੀ ਅੱਲਾ ਦੀ ਭਾਲ ਵਿੱਚ ਜਾਣਾ ਚਾਹੀਦਾ ਵੀ ਅੱਲਾ ਵਾਕਿਆ ਹੈ। ਉਹਨੇ ਆਖਿਆ ਅੱਲਾ ਲੱਭੇਗਾ ਕਿੱਥੇ? ਪਹਾੜੀ ਤੋਂ ਥੱਲੇ ਉਤਰਿਆ। ਉਹਨੇ ਇੱਕ ਸਿਆਣੇ ਬਜ਼ੁਰਗ ਨੂੰ ਪੁੱਛਿਆ, ਮੁਸਲਮਾਨ ਨੂੰ, ਲਬਾਂ ਕੱਟੀਆਂ ਹੋਈਆਂ, ਪ੍ਰਕਾਸ਼ ਦਾੜਾ ਸਿਰ ਤੇ, ਕੁੱਲੇ ਵਾਲੀ ਪੱਗ, ਹੱਥ ਵਿੱਚ ਪਕੜੀ ਹੋਈ ਤਸਬੀਹ, ਕਹਿਣ ਤੋਂ ਭਾਵ ਮਾਲਾ। ਉਹਨੇ ਆਖਿਆ, ਬਾਬਾ ਜੀ ਖੁਦਾ ਕਿੱਥੇ ਮਿਲ ਸਕਦਾ, ਅੱਲਾ? ਉਹਨੇ ਆਖਿਆ, ਉਹ ਕਾਕਾ ਮਸੀਤ ਵਿੱਚ। ਉਹ ਨੌਜਵਾਨ ਮੁੰਡਾ ਜਦੋਂ ਮਸੀਤ ਦੀਆਂ ਪੌੜੀਆਂ ਦੇ ਲਾਗੇ ਗਿਆ ਨਾ, ਅੰਦਰ ਕਾਜੀ ਆਪਣੇ ਸਟੂਡੈਂਟ ਉਹਨਾਂ ਨੂੰ ਆਪਣੇ ਧਰਮ ਦੀ ਤਾਲੀਮ ਦੇ ਰਿਹਾ, ਤੇ ਅੰਦਰ ਬੈਠੇ ਕਾਜੀ ਨੇ ਤਿੰਨ ਸ਼ਬਦ ਕਹੇ, ਬੱਚਿਓ ਅੱਲਾ ਲਾ ਸ਼ਰੀਕ ਹੈ, ਉਹਦਾ ਸ਼ਰੀਕ ਕੋਈ ਨਹੀਂ। ਅੱਲਾਹ ਲਾ ਮੁਕਾਮ ਹੈ, ਉਹਦਾ ਘਰ ਬਾਰ ਕੋਈ ਨਹੀਂ। ਅੱਲਾਹ ਲਾ ਵਾਰਸ ਹੈ, ਉਹਨੂੰ ਜਨਮ ਦੇਣ ਵਾਲੀ ਮਾਂ ਕੋਈ ਨਹੀਂ, ਉਹਦਾ ਬਾਪ ਕੋਈ ਨਹੀਂ। ਉਹ ਕਾਜੀ ਅੰਦਰ ਪੜਾਉਣ ਡਿਆ, ਮੁੰਡਾ ਬਾਹਰ ਪੌੜੀਆਂ 'ਚ ਖਲੋਤਾ ਨੇ ਤਾੜੀ ਖਿੱਚ ਕੇ ਮਾਰੀ, ਹੱਥ ਤੇ ਹੱਥ ਮਾਰ ਕੇ ਤੇ ਖਿੜਖੜਾ ਕੇ ਹੱਸ ਪਿਆ। ਉਹਨੇ ਆਖਿਆ, ਅੱਲਾ ਦਾ ਕੀ ਲੱਭਣਾ, ਅੱਲਾ ਤੇ ਆਪਣੇ ਨਾਲੋਂ ਵੀ ਗਿਆ ਗਵਾਤਾ।
ਅੱਲਾ ਦਾ ਕੀ ਲੱਭਣਾ ਜਿਹੜਾ ਅੱਲਾ ਲਾਵਾਰਸ ਹੈ। ਉਹ ਵਾਪਸ ਵਿਚਾਰਾ ਆ ਗਿਆ ਤੇ ਪਹਾੜੀ ਤੇ ਬਹਿ ਗਿਆ ਤੇ ਗੋਡੇ ਮੂਧੇ ਲੈ ਮਾਰ ਤੇ ਅੱਲਾ ਨਾਲ ਗੱਲਾਂ ਕਰਦਾ, ਅੱਲਾ ਦੇ ਨਾਲ। ਭੈਣੋ, ਤੁਸੀਂ ਆਪਣੇ ਬੱਚੇ, ਜਿਹੜੇ ਤੁਹਾਡੇ ਛੋਟੇ ਛੋਟੇ ਬੱਚੇ ਆ ਨਾ, ਕਈ ਵਾਰੀ ਮਾਵਾਂ ਕਹਿੰਦੀਆਂ ਇਹ ਰੱਬ ਦਾ ਰੂਪ, ਰੱਬ ਦਾ ਹੈ ਵੀ ਰੱਬ ਦਾ ਰੂਪ। ਇਹ ਪੰਜਾਂ ਵਿਕਾਰਾਂ ਤੋਂ ਛੋਟੇ ਛੋਟੇ ਬੱਚੇ ਰਹਿਤ ਨੇ ਵਿਚਾਰੇ, ਤੇ ਜਿਹੜਾ ਵਿਕਾਰਾਂ ਤੋਂ ਰਹਿਤ ਹੈ ਉਹ ਰੱਬ। ਉਹ ਬੱਚਾ ਬੈਠਾ ਗੋਡੇ ਮੂਧੇ ਮਾਰ ਕੇ ਤੇ ਉਹਨੇ ਅੱਲਾ ਨਾਲ ਗੱਲਾਂ ਕੀਤੀਆਂ। ਉਹਨੇ ਆਖਿਆ, ਅੱਲਾ ਤੂੰ ਵੀ ਲਾਵਾਰਸ ਤੇ ਮੈਂ ਵੀ ਲਾਵਾਰਸ, ਤੇਰੇ ਵਰਗਾ ਹੀ ਮੈਂ ਆ, ਮੇਰੇ ਵਰਗਾ ਹੀ ਤੂੰ ਆ। ਅੱਲਾਹ ਤੂੰ ਵੀ ਲਾਵਾਰਸ, ਮੈਂ ਵੀ ਲਾਵਾਰਸ, ਤੂੰ ਵੀ ਲਾ ਸ਼ਰੀਕ ਤੇ ਮੈਂ ਵੀ ਲਾ ਸ਼ਰੀਕ। ਮੇਰਾ ਵੀ ਸਰੀਕਾ ਭਾਈਚਾਰਾ ਹੈ ਨਹੀਂ, ਜਿਹੜਾ ਸਾਂਭੇ ਨਾ ਸਰੀਕਾ ਭਾਈਚਾਰਾ ਉਹ ਮਰਿਆਂ ਦੇ ਬਰਾਬਰ ਹੁੰਦਾ। ਮੇਰਾ ਵੀ ਕੋਈ ਨਹੀਂ, ਤੇਰਾ ਵੀ ਕੋਈ ਨਹੀਂ। ਉਹਨੇ ਆਖਿਆ, ਅੱਲਾ ਤੇਰੇ ਨਾਲੋਂ ਅਗਲਾ ਪੁਆਇੰਟ ਮੇਰਾ ਬਿਹਤਰ ਹੈ, ਤੂੰ ਲਾ ਮੁਕਾਮ ਹੈ, ਤੇਰਾ ਘਰ ਘਾਟ ਹੈ ਨਹੀਂ, ਪਰ ਇਹ ਪੁਆਇੰਟ ਮੇਰਾ ਤੇਰੇ ਨਾਲੋਂ ਵਧ ਗਿਆ ਵੀ ਮੇਰੇ ਕੋਲ ਇੱਕ ਛੰਨ ਹੈ ਰਹਿਣ ਵਾਸਤੇ, ਮੇਰਾ ਘਰ ਹੈ। ਮੁੜ ਕੇ ਉਹਨੇ ਇੱਕ ਗੱਲ ਆਖੀ, ਅੱਲਾ ਤੇਰੀ ਮਾਂ ਹੈ ਨਹੀਂ, ਤੇਰਾ ਬਾਪ ਹੈ ਨਹੀਂ, ਤੇਰੇ ਕੱਪੜੇ ਪਾਟੇ ਹੋਣਗੇ, ਕੱਪੜੇ ਕੋਈ ਨਹੀਂ ਸੀਂਦਾ ਹੋਵੇਗਾ। ਨਾਲੇ ਸੂਈ ਪਕੜੀ, ਉਹਦੇ ਵਿੱਚ ਧਾਗਾ ਪਰੋਇਆ, ਆਕਾਸ਼ ਵੱਲੇ ਵੇਖ ਕੇ ਕਹਿੰਦਾ, ਅੱਲਾ ਕਿਤੇ ਮੇਰੇ ਕੋਲ ਆ, ਤੇਰੇ ਪਾਟੇ ਕੱਪੜੇ ਸੀ ਕੇ ਦਵਾਂ। ਅੱਲਾ ਕਿਤੇ ਮੇਰੇ ਕੋਲ ਆ, ਤੇਰਾ ਮਾਂ ਬਾਪ ਹੈ ਨਹੀਂ, ਪਤਾ ਨਹੀਂ ਕਿੱਦਣ ਦੀ ਰੋਟੀ ਖਾਧੀ ਆ ਤੂੰ, ਮੇਰੇ ਕੋਲ ਆ, ਤੈਨੂੰ ਮੈਂ ਭੇਡਾਂ ਬੱਕਰੀਆਂ ਦਾ ਦੁੱਧ ਪਿਆਵਾਂ। ਲਾਗੋਂ ਦੀ ਇੱਕ ਬੰਦਾ ਘੋੜੇ ਤੇ ਬੈਠਾ ਲੰਘਦਾ ਜਾ ਰਿਹਾ। ਸਤਿਕਾਰਯੋਗ ਖਾਲਸਾ ਜੀ, ਉਹ ਘੋੜੇ ਤੋਂ ਉਤਰਿਆ, ਉਹਦਾ ਨਾਂ ਹੈ ਹਜ਼ਰਤ ਮੂਸਾ। ਉਹ ਕੋਹੇ ਤੂਰ ਪਹਾੜ ਤੇ ਬਹਿ ਕੇ ਬੰਦਗੀ ਕਰਦਾ ਸੀ। ਇਸ ਪਹਾੜੀ ਤੋਂ ਅਗਲੀ ਪਹਾੜੀ ਕੋਹੇ ਤੂਰ ਦੀ ਹੈ। ਉਹ ਜਦੋਂ ਲੰਘਣ ਲੱਗਾ ਘੋੜੇ ਤੇ, ਉਹਨੇ ਘੋੜੇ ਤੋਂ ਉਤਰਿਆ, ਨਿੱਕਾ ਜਿਹਾ ਬੱਚਾ ਬੈਠਾ ਗੋਡ ਮੂਧੇ ਮਾਰ ਕੇ, ਉਹਦੇ ਮੂੰਹ ਤੇ ਵੱਟ ਕੇ ਚਪੇੜ ਮਾਰ ਕੇ ਆਖਿਆ, ਕਾਕਾ ਅੱਲਾ ਨੂੰ ਟਿਚਰਾਂ ਕਰਦਾ ਹੈ, ਅੱਲਾ ਨੂੰ ਇਸ ਤਰ੍ਹਾਂ ਨਹੀਂ ਬੋਲੀਦਾ। ਮੂੰਹ ਤੇ ਚਪੇੜ ਮਾਰ ਕੇ ਚਲੇ ਗਿਆ। ਕੋਹੇ ਤੂਰ ਪਹਾੜ ਤੇ ਬੈਠਾ ਗੋਡੇ ਮੂਧੇ ਮਾਰ ਕੇ। ਅੱਗੇ ਜਦੋਂ ਜਾ ਕੇ ਪ੍ਰਮਾਤਮਾ ਦੀ ਇਬਾਦਤ ਕਰਦਾ ਸੀ, ਮਨ ਜੁੜ ਜਾਂਦਾ ਸੀ। ਅੱਜ ਸੂਰਜ ਡੁੱਬ ਗਿਆ, ਮਨ ਨਹੀਂ ਜੁੜਿਆ, ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ। ਆਖਰ ਆਕਾਸ਼ ਵੱਲੇ ਚਿਹਰਾ ਕਰਕੇ ਆਖਿਆ, ਅੱਲਾ ਅੱਜ ਮੇਰਾ ਮਨ ਕਿਉਂ ਨਹੀਂ ਟਿਕਦਾ? ਤੇ ਵਾਰਿਸ ਸ਼ਾਹ ਨੇ ਹੀਰ ਵਿੱਚ ਲਿਖਿਆ, ਉਹ ਕਹਿੰਦਾ ਆਕਾਸ਼ ਵਿੱਚੋਂ ਇੱਕ ਗੈਬੀ ਆਵਾਜ਼ ਆਈ। ਉਹ ਆਕਾਸ਼ ਵਿੱਚੋਂ ਜਿਹੜੀ ਗੈਬੀ ਆਵਾਜ਼ ਆਈ, ਉਹ ਲਿਖੀ ਇਤਿਹਾਸ ਦੇ ਪੱਤਰਿਆਂ ਤੇ। ਆਕਾਸ਼ ਵਿੱਚੋਂ ਆਵਾਜ਼ ਆਈ, ਤੈਂ ਬੈਰਾਇਓ ਵਸਲ ਕਰਦਮ ਆਮਦਮ, ਨਹਿ ਬੈਰਾਇਓ ਫਸਲ ਕਰਦਮ ਆਮਦਮ। ਕਹਿਣ ਦਾ ਭਾਵ ਸੀਗਾ, ਮੂਸਾ ਤੇਰੀ ਡਿਊਟੀ ਅੱਲਾ ਵੱਲੋਂ ਲੱਗੀ ਸੀ, ਤੂੰ ਟੁੱਟਿਆਂ ਨੂੰ ਜੋੜਨਾ ਸੀਗਾ, ਲੇਕਿਨ ਅੱਜ ਤੂੰ ਉਲਟ ਕਰ ਆਇਆ। ਜਿਹੜਾ ਅੱਲਾ ਨਾਲ ਜੁੜਿਆ ਹੋਇਆ ਸੀ ਬਿਲਕੁਲ, ਉਹਦੇ ਮੂੰਹ ਤੇ ਚਪੇੜ ਮਾਰ ਕੇ ਤੂੰ ਅੱਲਾ ਦੇ ਨਾਲੋਂ ਤੋੜ ਕੇ ਆ ਗਿਆ। ਜੇ ਤੂੰ ਜੁੜਿਆਂ ਨੂੰ ਮੂੰਹ ਤੇ, ਜੇ ਤੂੰ ਜੁੜੇ ਹੋਇਆਂ ਦੇ ਮੂੰਹ ਤੇ ਚਪੇੜਾਂ ਮਾਰੇਗਾ ਤੇ ਤੇਰੀ ਮਨ ਬਿਰਤੀ ਕਿਵੇਂ ਅੱਲਾ ਨਾਲ ਜੁੜ ਜਾਵੇਗੀ ਭਾਈ? ਤੇਰੀ ਡਿਊਟੀ ਸੀ ਜੋੜਨਾ, ਤੂੰ ਜੋੜਿਆ ਨਹੀਂ, ਮੂੰਹ ਤੇ ਚਪੇੜ ਮਾਰ ਕੇ ਤੋੜ ਕੇ ਆ ਗਿਆ। ਤੇ ਜੇ ਤੂੰ ਤੋੜ ਕੇ ਆ ਗਿਆ ਤੇ ਤੇਰਾ ਕਿਵੇਂ ਮਨ ਅੱਲਾ ਨਾਲ ਜੁੜ ਜਾਵੇ? ਮੇਰੇ ਕਹਿਣ ਤੋਂ ਭਾਵ, ਜਿੱਥੇ ਚੌਂਕੜਾ ਮਾਰ ਕੇ ਤੁਸੀਂ ਬੈਠੇ ਹੋ, ਇੱਥੇ ਬਾਬਾ ਦਲੇਰ ਸਿੰਘ ਵੀ ਰੱਬ ਨਾਲ ਜੁੜੇ ਹੋਏ ਸੀ ਤੇ ਇੱਥੇ ਆਇਆਂ ਨੂੰ ਜੋੜਦੇ ਸੀ। ਇੱਥੋਂ ਕੁਝ ਕੁ ਵਿੱਥ ਤੇ ਬਾਬਾ ਵੀਰ ਸਿੰਘ ਜੀ ਦਾ ਪਾਵਨ ਸਥਾਨ, ਜਿਨ੍ਹਾਂ ਨੂੰ ਬਾਬਾ ਦਲੇਰ ਸਿੰਘ ਜੀ ਨੇ ਆਖਿਆ ਸੀ, ਮਹਾਂਪੁਰਖੋ, ਤੁਹਾਡੇ ਦਰਸ਼ਨ ਤੋਂ ਬਗੈਰ ਬਾਬਾ ਦਲੇਰ ਸਿੰਘ ਨਹੀਂ ਰਹਿ ਸਕਦਾ। ਉਹ ਗੁਰਦੁਆਰੇ ਚਲੇ ਜਿਓ, ਤੁਹਾਨੂੰ ਬਾਬਾ ਦਲੇਰ ਸਿੰਘ ਜੀ ਦੇ ਗੁਰਦੁਆਰੇ ਦੇ ਦਰਸ਼ਨ ਹੋਣਗੇ। ਇੱਥੋਂ ਤੁਸੀਂ ਵੇਖੋ ਤੇ ਤੁਹਾਨੂੰ ਬਾਬਾ ਵੀਰ ਸਿੰਘ ਜੀ ਦੇ ਪਾਵਨ ਸਥਾਨ ਦੇ ਦਰਸ਼ਨ ਹੋਣਗੇ। ਇਹ ਹੈ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਇਹ ਬ੍ਰਹਮ ਗਿਆਨੀ ਦੀ ਨਿਸ਼ਾਨੀ ਹੁੰਦੀ ਹੈ। ਸਤਿਗੁਰੂ ਕਿਰਪਾ ਕਰੇ। ਪਹਿਲੋਂ ਵੈਸੇ ਨਾ ਮੈਂ ਵੀਰਾਂ ਦੇ ਕੋਲੋਂ ਜਿਹੜੀ ਬੰਦਨਾ ਕਹਿਲਾਈ ਹੈ ਨਾ, ਮੈਂ ਕਹਿ ਕੇ ਕਹਿਲਾਈ ਵੀ ਆਪਾਂ ਟੌਪਿਕ ਗੁਰੂ ਨਾਨਕ ਦੇਵ ਮਹਾਰਾਜ ਦਾ ਸ਼ੁਰੂ ਕਰਨਾ। ਸਟੇਜ ਤੇ ਬੈਠੇ ਭਾਈ ਕੁਲਦੀਪ ਸਿੰਘ ਜੀ ਮੇਰੇ ਬੜੇ ਪਰਮ ਮਿੱਤਰ ਨੇ, ਬਾਬਾ ਜੀ ਦੇ ਪਾਵਨ ਸਥਾਨ ਤੇ ਬੜੀਆਂ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ, ਪੰਥ ਦਰਦੀ ਨੇ। ਉਹਨਾਂ ਦੇ ਕੋਲੋਂ ਮੈਂ ਜਦੋਂ ਪੁੱਛਿਆ ਇਤਿਹਾਸ, ਉਹਨਾਂ ਬਹਿ ਕੇ ਮੈਨੂੰ 2-4 ਮਿੰਟ 5 ਮਿੰਟ ਜਦੋਂ ਦੱਸਿਆ, ਫਿਰ ਮੇਰਾ ਮਨ ਪਲਟਾ ਖਾ ਗਿਆ ਵੀ ਹੁਣ ਨਹੀਂ, ਉਹ ਇਤਿਹਾਸ ਆਪ ਜੀ ਦੀ ਪਾਵਨ ਖਿਦਮਤ ਵਿੱਚ ਰੱਖਾਂ ਜਿਹੜੇ ਕਾਲ ਵਿੱਚ ਸਤਿਕਾਰਯੋਗ ਬਾਬਾ ਦਲੇਰ ਸਿੰਘ ਸਾਹਿਬ ਜੀ ਹੋਏ ਨੇ। ਇੱਕ ਵਾਰੀ ਪੂਰੀ ਮਾਨਵਤਾ ਦਾ ਭਲਾ ਮੰਗੋ ਤੇ ਉਚਾਰਨ ਕਰੋ ਜੀ, ਸਤਨਾਮ
ਸ੍ਰੀ ਵਾਹਿਗੁਰੂ ਜੀ।
ਇੱਕ ਮੈਂ ਹੁਣ ਤੁਹਾਡਾ ਦੁੱਖ ਦੀ ਰਗ ਤੇ ਹੱਥ ਰੱਖ ਕੇ ਤੇ ਮਜਮੂਨ ਆਰੰਭ ਫੇਰ ਕਰਨਾ, ਮੈਨੂੰ ਚੇਤਾ ਆ ਗਿਆ। ਤੁਹਾਡੇ ਸਿਰਾਂ ਤੇ ਬੜੀਆਂ ਸੋਹਣੀਆਂ ਪੱਗਾਂ ਬੱਧੀਆਂ ਨੇ। ਕਿਸੇ ਗੁਰਮੁਖ ਪਿਆਰੇ ਨੇ ਕੇਸਰੀ ਬੱਧੀ ਹੈ, ਕਿਸੇ ਨੇ ਨੇਵੀ ਬਲੂ ਬੱਧੀ ਹੈ, ਕਿਸੇ ਨੇ ਰੋਇਲ ਬਲੂ ਬੱਧੀ ਹੈ, ਕਿਸੇ ਨੇ ਨੀਲੀ ਬੱਧੀ ਹੈ। ਇਹ ਪੱਗਾਂ ਤੁਹਾਡਾ ਤਾਜ ਨੇ, ਇਹ ਪੱਗਾਂ ਤੁਹਾਡੀ ਅਣਖ ਹੈ। ਜਦੋਂ ਬੰਦੇ ਦੇ ਕੋਲ ਤਿੰਨ ਚੀਜ਼ਾਂ ਇਕੱਠੀਆਂ ਹੋਣ ਤੇ ਪੱਗ ਉਹਦੇ ਸਿਰ ਤੇ ਤਾਜ ਕਿਵੇਂ ਬਣਦੀ ਹੈ? ਗੁਫਤਾਰ, ਰਫਤਾਰ ਤੇ ਕਿਰਦਾਰ। ਕੱਲੀ ਪੱਗ ਨਾ ਹੋਵੇ, ਥੱਲੇ ਕਿਰਦਾਰ ਵੀ ਹੋਣਾ ਚਾਹੀਦਾ। ਜੇ ਕਿਰਦਾਰ ਹੈ ਤੇ ਤੇਰੀ ਦਸਤਾਰ ਹੈ। ਜੇ ਤੂੰ ਕੱਲੀ ਪੱਗ ਬੱਧੀ, ਥੱਲੇ ਕਿਰਦਾਰ ਹੈ ਨਹੀਂ, ਤੇ ਫਿਰ ਤੇਰੀ ਪੱਗ ਵੀ ਕੋਈ ਮਾਇਨੇ ਨਹੀਂ ਰੱਖਦੀ। ਤੁਸੀਂ ਕਹੋਗੇ ਕਿਰਦਾਰ ਕਿਹੋ ਜਿਹਾ ਹੋਣਾ ਚਾਹੀਦਾ? ਸਿਰ ਤੇ ਬੱਧੀ ਹੋਵੇ ਪੱਗ, ਕਿਸੇ ਦੀ ਧੀ ਭੈਣ ਵੱਲੇ ਕੋਈ ਮਾੜਾ ਵੇਖੇ, ਉਹ ਧੀ ਭੈਣ ਤੇਰੀ ਪੱਗ ਵੇਖ ਕੇ ਤੇਰੇ ਕੋਲ ਆਣ ਕੇ ਖਲੋ ਜਾਵੇ, ਆ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਦੀ ਪੁੱਤ ਮੈਂ ਖਲੋਤਾ ਹੋਇਆ, ਇਹਦੀ ਛਾਵੇਂ ਜਾ ਕੇ ਖਲੋਵਾਂਗੀ, ਮੇਰੀ ਇੱਜ਼ਤ ਨੂੰ ਕੋਈ ਖਤਰਾ ਨਹੀਂ। ਤੇ ਜੇ ਤੂੰ ਅਗਲੀ ਦੀ ਇੱਜ਼ਤ ਬਚਾਉਂਦਿਆਂ ਬਚਾਉਂਦਿਆਂ ਬੇਸ਼ੱਕ ਤੇਰਾ ਨੁਕਸਾਨ ਹੋ ਜਾਂਦਾ, ਫਿਰ ਤੇ ਤੇਰੀ ਪੱਗ ਸਫਲੀ ਹੈ। ਤੇ ਜੇ ਕੋਈ ਕਿਸੇ ਦੀ ਚੁੰਨੀ ਨੂੰ ਹੱਥ ਪਾਉਣ ਡਿਆ ਤੇ ਜੇ ਪੱਗ ਵਾਲਾ ਲਾਗੇ ਖਲੋਤਾ ਮੂਕ ਹੱਥ ਜੋੜ ਕੇ ਖਲੋਤਾ ਤਮਾਸ਼ਾ ਵੇਖੀ ਜਾਂਦਾ ਹੈ, ਫਿਰ ਉਹਦੀ ਪੱਗ ਬੰਨ੍ਹਣੀ ਕੋਈ ਮਾਇਨੇ ਨਹੀਂ ਰੱਖਦੀ। ਹਾਈ ਕੋਰਟ ਦੇ ਵਿੱਚ ਕੱਲ ਪਰਸੋਂ ਇੱਕ ਹਾਦਸਾ ਵਾਪਰਿਆ। ਇੱਕ ਵਕੀਲ ਦਮਾਲਾ ਬੰਨ੍ਹਦਾ ਸੀ, ਤੁਸੀਂ ਵੇਖੀ ਹੋਵੇਗੀ ਵੀਡੀਓ। ਇੱਕ ਵਕੀਲ ਦਮਾਲਾ ਬੰਨ੍ਹਦਾ ਹੈ, ਉਹ ਵਕੀਲ ਦੇ ਗਲ ਦੂਜੇ ਵਕੀਲ ਪੈ ਜਾਂਦੇ ਨੇ। ਉਹਨਾਂ ਦੇ ਵਿੱਚ ਦੋ ਪੱਗਾਂ ਵਾਲੇ ਵੀ ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ ਖਲੋਤੇ ਹੋਏ ਨੇ ਪਿੱਛੇ। ਉਹ ਦਮਾਲੇ ਵਾਲੇ ਵੀਰ ਦਾ ਦਮਾਲਾ ਲਾਹ ਦਿੱਤਾ ਜਾਂਦਾ ਹੈ। ਪੱਗਾਂ ਵਾਲੇ ਵਕੀਲ ਵਿਚਾਰੇ ਕੁਝ ਵੀ ਨਹੀਂ ਕਰ ਪਾਉਂਦੇ। ਉਹ ਜਿਹੜੇ ਮੋਨੇ ਨੇ, ਜਿਹੜੇ ਪਤਤ ਨੇ, ਉਹ ਦਮਾਲੇ ਵਾਲੇ ਦਾ ਦਮਾਲਾ ਲਾਹ ਕੇ ਉਹਦੀ ਬੇਪਤੀ ਕਰ ਦਿੰਦੇ ਨੇ। ਉਹਦੇ।